ਲਓ ਬਈ ਕਿਸਾਨੋ, ਤੂੜੀ ਦਾ ਸੀਜ਼ਨ ਹੈ ਤੇ ਹਰ ਜਗ੍ਹਾ ਹੋਈ ਪਈ ਹੈ ਕੁਬੋਟਾ ਕੁਬੋਟਾ। ਖੇਤਾਂ 'ਚ ਦੇਖ ਲਓ ਕੁਬੋਟਾ। ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਜੀ ਉਹਨਾਂ ਦੀ ਪਹਿਲੀ ਪਸੰਦ ਕੁਬੋਟਾ। ਖਾਸੀਅਤ ਕੀ ਹੈ, ਕਿਉਂ ਕਰ ਰਹੇ ਨੇ ਕਿਸਾਨ ਇੰਨਾ ਪਸੰਦ ਕੁਬੋਟਾ ਨੂੰ? ਮੈਂ ਤੁਹਾਨੂੰ ਜੀ ਲੈ ਕੇ ਆ ਗਈ ਹਾਂ ਹੁਣ ਬਾਬਾ ਵਿਸ਼ਵਕਰਮਾ ਟਰੈਕਟਰਸ, ਜਿਨ੍ਹਾਂ ਦੇ ਕੋਲ ਡੀਲਰਸ਼ਿਪ ਹੈ ਕੁਬੋਟਾ ਦੀ। ਖਾਸੀਅਤ ਕੀ ਹੈ ਕੁਬੋਟਾ ਦੇ ਵਿੱਚ, ਜਾਣਾਂਗੇ ਆਪਾਂ ਅੰਦਰ ਚੱਲ ਕੇ। ਵੀ ਚਾਹੇ ਤੁਸੀਂ ਲੈਣਾ ਆ ਫੋਰ ਵੀਲ ਡਰਾਈਵ ਤੇ ਚਾਹੇ ਤੁਸੀਂ ਲੈਣਾ ਟੂ ਵੀਲ ਡਰਾਈਵ, ਸਭ ਮਿਲ ਜੂਗਾ ਇੱਥੇ। ਬਈ ਜੇ ਸ਼ੌਕੀਨ ਹੋ ਤੁਸੀਂ ਜਾਪਾਨ ਦੀ ਟੈਕਨੋਲੋਜੀ ਦੇ ਲਈ ਤੇ ਸਭ ਤੋਂ ਬੈਸਟ ਹੈ ਤੁਹਾਡੇ ਲਈ ਕੁਬੋਟਾ। ਇਹ ਜੀ ਤੁਹਾਨੂੰ ਮਿਲੇਗਾ ਵੀਹ ਐਚ ਪੀ ਤੋਂ ਲੈ ਕੇ ਪਚਵੰਜਾ ਐਚ ਪੀ ਤੱਕ, ਸੋ ਤੁਸੀਂ ਆਪਣੀ ਲੋੜ ਮੁਤਾਬਿਕ ਲੈ। ਚਾਹੇ ਕੰਮ ਕਰਨਾ ਹੈ ਤੁਸੀਂ ਖੇਤੀਬਾੜੀ ਦਾ ਤੇ ਚਾਹੇ ਕੰਮ ਕਰਨਾ ਹੈ ਢੋਆ ਢੋਆਈ ਦਾ, ਸਭ ਦੇ ਲਈ ਇਹ ਪਰਫੈਕਟ ਹੈ। ਘੱਟ ਡੀਜ਼ਲ ਦੀ ਖਪਤ ਤੇ ਸਾਰੇ ਹੈਵੀ ਇੰਪਲੀਮੈਂਟਸ ਖਿੱਚਣ ਦੇ ਲਈ ਹੈ ਇਹ ਸਕਸ਼ਮ। ਸੋ ਪੰਜ ਈਅਰ ਦੀ ਵਾਰੰਟੀ, ਚਾਹੇ ਗੱਲ ਹੋਵੇ ਰੇਟ ਦੀ ਤੇ ਚਾਹੇ ਗੱਲ ਹੋਵੇ ਸਰਵਿਸ ਦੀ, ਚਾਹੇ ਗੱਲ ਹੋਵੇ ਪਾਵਰ ਦੀ, ਸੋ ਸਭ ਦੀ ਪਹਿਲੀ ਪਸੰਦ ਹੈ ਜੀ ਕੁਬੋਟਾ। ਖਾਸੀਅਤ ਕੀ ਹੈ, ਇੱਕ ਇੱਕ ਕਰਕੇ ਦੱਸਾਂਗੀ। ਸੋ ਕੁਆਲਿਟੀ ਦੀ ਕੁਬੋਟਾ ਦੀ ਗੱਲ ਹੋ ਰਹੀ ਹੈ ਤੇ ਤੁਸੀਂ ਵੇਖ ਸਕਦੇ ਹੋ ਮੈਂ ਵਾਟਰ ਬੋਟਲ ਰੱਖੀ ਆ, ਉਹ ਵੀ ਮੂਧੀ ਕਰਕੇ। ਉਦਾਹਰਨ ਦੇ ਤੌਰ ਤੇ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ, ਜਿੰਨੀ ਮਰਜ਼ੀ ਤੁਸੀਂ ਰੇਸ ਦੇ ਲਓ ਲੇਕਿਨ ਇਹ ਬੋਟਲ ਵਾਈਬ੍ਰੇਟ ਬਿਲਕੁਲ ਵੀ ਨਹੀਂ ਕਰੇਗੀ। ਸੋ ਵੇਖ ਸਕਦੇ ਹੋ ਤੁਸੀਂ, ਇਸ ਟਾਈਮ ਮੈਂ ਰੇਸ ਵੀ ਦੇ ਰਹੀ ਹਾਂ ਔਰ ਬੋਟਲ ਬਿਲਕੁਲ ਵੀ ਵਾਈਬ੍ਰੇਟ ਨਹੀਂ ਕਰਦੀ। ਹੈ ਨਾ ਖਾਸੀਅਤ? ਸੋ ਇਸ ਟਰੈਕਟਰ ਦੀ ਖਾਸੀਅਤ ਦੀ ਗੱਲ ਕਰਾਂ, ਇਹਦੇ ਵਿੱਚ ਗੇਅਰ ਸੀਕਰੋਮੈਕਸ ਗੇਅਰ ਹੈ ਜਿਹਨੂੰ ਤੁਸੀਂ ਡਾਊਨ ਵੀ ਕਰ ਸਕਦੇ ਹੋ। ਅਦਰ ਟਰੈਕਟਰਸ ਦੇ ਵਿੱਚ ਤੁਹਾਨੂੰ ਇਹ ਨਜ਼ਰ ਨਹੀਂ ਆਏਗਾ। ਭਾਵੇਂ ਇਹਦੇ ਤੇ ਤੁਸੀਂ ਪੂਰਾ ਦਿਨ ਕੰਮ ਕਰੋ, ਬਿਲਕੁਲ ਵੀ ਥਕਾਵਟ ਨਹੀਂ ਹੋਏਗੀ। ਕਾਰ ਵਾਲੀ ਫੀਲਿੰਗ ਤੁਹਾਨੂੰ ਦੇਗਾ, ਮੈਨੂੰ ਲੱਗਦਾ ਕਾਰ ਤੋਂ ਵੀ ਵਧੀਆ ਔਰ ਕੰਫਰਟੇਬਲ ਫੀਲਿੰਗ ਦੇਗਾ। ਤਿੰਨ ਸਪੀਡ ਦੇ ਵਿੱਚ ਇਹ ਤੁਹਾਨੂੰ ਜੀ ਟਰੈਕਟਰ ਮਿਲ ਰਿਹਾ ਹੈ, ਪਾਵਰ ਸਟੀਅਰਿੰਗ ਮਿਲ ਰਿਹਾ ਹੈ, ਕੰਫਰਟੇਬਲ ਸੀਟ ਮਿਲ ਰਹੀ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਹੈਵੀ ਤੋਂ ਹੈਵੀ ਇੰਪਲੀਮੈਂਟ ਖਿੱਚਣ ਦੇ ਵਿੱਚ ਸਕਸ਼ਮ ਹੈ। ਸੋ ਕਿਤੇ ਇਹ ਤਾਂ ਨਹੀਂ ਸੋਚ ਰਹੇ ਕਿ ਸਪੇਅਰ ਪਾਰਟਸ ਮਿਲਣਗੇ ਜਾਂ ਨਹੀਂ, ਅਗਰ ਮਿਲਣਗੇ ਜੈਨੂਅਨ ਮਿਲਣਗੇ ਜਾਂ ਨਹੀਂ? ਬਿਲਕੁਲ ਤੁਸੀਂ ਜੀ ਤੁਹਾਨੂੰ ਸਪੇਅਰ ਪਾਰਟ ਮਿਲਣਗੇ, ਉਹ ਵੀ ਜੈਨੂਅਨ ਮਿਲਣਗੇ ਔਰ ਅਗਰ ਤੁਸੀਂ ਚਾਹੁੰਦੇ ਹੋ ਤੁਹਾਡੇ ਖੇਤਾਂ ਤੱਕ ਪਹੁੰਚਣ ਤੇ ਉਹ ਵੀ ਮਿਲਣਗੇ, ਕਿਉਂਕਿ ਬਾਬਾ ਵਿਸ਼ਵਕਰਮਾ ਟਰੈਕਟਰ ਕਰਦਾ ਹੈ ਜੀ ਤੁਹਾਡੇ ਨਾਲ ਵਾਅਦਾ। ਸੋ ਟਰੈਕਟਰਸ ਦੀ ਗੱਲ ਕੀਤੀ ਜਾਵੇ ਤਾਂ ਬਾਬਾ ਵਿਸ਼ਵਕਰਮਾ ਟਰੈਕਟਰਸ ਪਿਛਲੇ ਪੰਦਰਾਂ ਸਾਲਾਂ ਤੋਂ ਬੈਸਟ ਸਰਵਿਸ ਦੇ ਨਾਲ ਵੀ ਜਾਣਿਆ ਜਾਂਦਾ ਹੈ ਤੇ ਫਿਰ ਵੀ ਤਾਂ ਕਮਾਲ ਦੀ ਗੱਲ ਹੈ, ਸਰਵਿਸ ਕਿਸ ਤਰ੍ਹਾਂ ਇਹਨਾਂ ਦੀ ਪਿੱਛੇ ਰਹਿ ਸਕਦੀ ਹੈ? ਸੋ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਤੁਸੀਂ ਸਿਰਫ ਟਰੈਕਟਰ ਲੈਣਾ, ਬਾਕੀ ਸਾਰੀ ਰਿਸਪੌਂਸਿਬਿਲਟੀ ਇਹਨਾਂ ਦੀ। ਸੋ ਰੌਣਕ ਦੀ ਗੱਲ ਕੀਤੀ ਜਾਵੇ, ਉਹ ਤੁਸੀਂ ਵੇਖ ਹੀ ਰਹੇ ਹੋ, ਹਰ ਟਾਈਮ ਇੱਥੇ ਰੌਣਕ ਰਹਿੰਦੀ ਹੈ, ਕੁਆਰੀਜ਼ ਚੱਲਦੀ ਰਹਿੰਦੀ ਹੈ। ਔਰ ਨਾਲ ਹੀ ਨਾਲ ਐਕਸਚੇਂਜ ਆਫਰ ਦੀ ਗੱਲ ਕਰਾਂ, ਐਕਸਚੇਂਜ ਆਫਰ ਵੀ ਹੈ, ਯਾਨੀ ਕਿ ਤੁਸੀਂ ਆਪਣਾ ਪੁਰਾਣਾ ਟਰੈਕਟਰ ਦੇ ਕੇ ਨਵਾਂ ਟਰੈਕਟਰ ਲੈ ਕੇ ਜਾ ਸਕਦੇ। ਸਾਡਾ ਕੁਬੋਟਾ, ਸਾਡਾ ਭਰੋਸਾ।
ਵੱਡੇ ਇੰਪਲੀਮੈਂਟ ਨੂੰ ਚਲਾਉਣ 'ਚ ਬੜਾ ਇਹ ਮਤਲਬ ਸਮਰੱਥਾ ਰੱਖਦਾ ਜੀ, ਤੇ ਹੈਵੀ ਲਿਫਟ ਇਹਦੀ, ਹਰ ਤਰ੍ਹਾਂ ਦਾ ਇੰਪਲੀਮੈਂਟ ਚਲਾਉਂਦਾ ਜੀ, ਤੇ ਹਰ ਤਰ੍ਹਾਂ ਦਾ ਹੀ ਇਹ ਇਹਦੀ ਜਿਹੜੀ ਸੈਂਸਿੰਗ ਹੈ ਵਧੀਆ ਜੀ ਲਿਫਟ ਦੀ, ਤੇ ਡੀਜ਼ਲ ਕੰਜ਼ੰਪਸ਼ਨ ਬਹੁਤ ਘੱਟ ਆ ਜੀ ਬਾਕੀਆਂ ਨਾਲੋਂ।
ਬਾਬਾ ਵਿਸ਼ਵਕਰਮਾ ਟਰੈਕਟਰਸ ਦੇ ਡਾਇਰੈਕਟਰ ਮਿਸਟਰ ਸੁਲੱਖਣ ਸਿੰਘ ਮੇਰੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਆ। ਸਰ, ਬਹੁਤ ਬਹੁਤ ਸਵਾਗਤ ਹੈ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਠੀਕ ਹੈ ਮੈਡਮ।
ਲੋਕ ਕੁਬੋਟਾ ਨੂੰ ਬਹੁਤ ਪਸੰਦ ਕਰ ਰਹੇ ਨੇ, ਕੀ ਖਾਸੀਅਤ ਹੈ ਕੁਬੋਟਾ 'ਚ?
ਖਾਸੀਅਤ ਮੈਡਮ ਬਸ ਕਹੋ ਇੱਕ ਹੋਏ ਤਾਂ ਦੱਸੀਏ, ਬਹੁਤ ਖਾਸੀਅਤ ਹੀ ਖਾਸੀਅਤ ਆ, ਗੁਣਾਂ ਦੀ ਗੁਥਲੀ ਆ। ਜਿਵੇਂ ਕਹਿ ਲਓ ਬਾਈ ਕੈਰਟ ਦਾ ਸੋਨਾ ਹੀ ਆ ਜੀ।
ਜੀ।
ਅਦਰ ਟਰੈਕਟਰ ਦੇ ਮੁਕਾਬਲੇ ਵਿੱਚ ਦੋ ਲੀਟਰ ਦਾ ਤਾਂ ਡੀਜ਼ਲ ਦਾ ਹੀ ਫਰਕ ਹੈਗਾ ਜੀ।
ਹੂੰ
ਦੋ ਲੀਟਰ ਇੰਟੂ ਲਾ ਲਓ ਵੀ ਜੇ ਹਜ਼ਾਰ ਘੰਟਾ ਚੱਲ ਗਿਆ ਤੇ ਦੋ ਹਜ਼ਾਰ ਲੀਟਰ ਡੀਜ਼ਲ ਸੇਵਿੰਗ ਕਰ ਦਿੱਤਾ, ਤੇ ਹੁਣ ਦੋ ਹਜ਼ਾਰ ਤੁਸੀਂ ਲਿਖ ਲਓ ਵੀ ਕਿੰਨਾ ਹੋ ਗਿਆ।
ਬਿਲਕੁਲ, ਮਤਲਬ ਕਿ ਕਿਸ਼ਤ ਵੀ ਅਗਰ ਲੈਂਦੇ ਨੇ, ਕਿਸ਼ਤ ਬਾਹਰੋਂ ਬਾਹਰ।
ਬਿਲਕੁਲ ਜੀ, ਕਿਸਾਨ ਦਾ ਅਸਲੀ ਔਰ ਭਰੋਸੇਮੰਦ ਪੁੱਤਰ।
ਹੂੰ
ਦੋ ਹਜ਼ਾਰ ਘੰਟੇ ਦੋ ਲੱਖ ਦਾ ਕੰਮ ਕਰ ਗਿਆ, ਤੇ ਜਿਵੇਂ ਕੋਈ ਛੋਟਾ ਕਿਸਾਨ ਕਿਸ਼ਤਾਂ ਤੇ ਵੀ ਲੈਣੇ ਚਾਹੁੰਦਾ ਤੇ ਟਰੈਕਟਰ ਆਪਣੀ ਕੀਮਤ ਵਿੱਚੋਂ ਕੱਢਦਾ ਜੀ। ਤੇ ਬਹੁਤ ਵਧੀਆ ਰਿਸਪੌਂਸ ਆ। ਬਾਕੀ ਫਾਈਨਾਂਸ ਦੀ ਸੁਵਿਧਾ ਵੀ ਬੜੀ ਅਵੇਲੇਬਲ ਹੈਗੀਆਂ, ਸਾਰੀਆਂ ਫਾਈਨਾਂਸਾਂ ਤੇ ਫਾਈਨਾਂਸ ਕਰਦੀਆਂ, ਨੱਬੇ ਪਰਸੈਂਟ ਫਾਈਨਾਂਸ ਹੁੰਦਾ, ਮਤਲਬ ਕਿਸਾਨ ਨੂੰ ਬੜਾ ਈਜ਼ੀ ਆ ਲੈਣਾ।
ਜੀ ਜੀ। ਐਕਸਚੇਂਜ ਆਫਰ ਦੀ ਗੱਲ ਕੀਤੀ ਜਾਵੇ, ਉਹ ਵੀ ਅਵੇਲੇਬਲ ਹੈ ਆਪਣੇ ਕੋਲ?
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਿਆ ਹੋਣਾ ਬਾਹਰ ਕਾਫੀ ਬ੍ਰਾਂਡ ਖੜੇ ਆ, ਕੋਈ ਵੀ ਪੁਰਾਣਾ ਟਰੈਕਟਰ ਲੈ ਆਓ ਤੇ ਨਵਾਂ ਕੁਬੋਟਾ ਘਰ ਲੈ ਜਾਓ।
ਹੂੰ ਜੀ ਬਿਲਕੁਲ। ਸੋ ਸਰਵਿਸ ਦੀ ਆਪਾਂ ਗੱਲ ਕਰ ਲਈਏ, ਉਹ 'ਚ ਤਾਂ ਤੁਸੀਂ ਨੰਬਰ ਇੱਕ ਹੋਈ।
ਸਰਵਿਸ ਦਾ ਮੈਡਮ ਤੁਹਾਨੂੰ ਪਤਾ ਬਾਬਾ ਵਿਸ਼ਵਕਰਮਾ ਪਿਛਲੇ ਪੰਦਰਾਂ ਸਾਲ ਤੋਂ ਸ਼ਹਿਰ ਦੇ ਵਿੱਚ ਸਰਵਿਸ ਦੀ ਗੱਲ ਜੇ ਕਰੀਏ ਨੰਬਰ ਵਨ ਤੇ ਹੈਗਾ ਤੇ ਨੰਬਰ ਵਨ ਤੇ ਹੀ ਰਹੇਗਾ। ਸੀਜ਼ਨ ਦੇ ਟਾਈਮ ਤੇ ਜਿਵੇਂ ਕਿਸਾਨ ਬਿਜ਼ੀ ਹੁੰਦਾ ਤੇ ਸਰਵਿਸ ਆਪਾਂ ਡੋਰ ਟੂ ਡੋਰ we available ਕਰਵਾਈ ਦੀ ਆ।
ਜੀ, ਸ਼ੁਕਰੀਆ। ਸੋ ਲਓ ਜੀ, ਬਹੁਤ ਹੀ ਜ਼ਿਆਦਾ ਫਾਇਦੇਮੰਦ ਕਹਿ ਸਕਦੇ ਹੋ ਤੁਸੀਂ, ਹਰ ਪੱਖੋਂ ਪਰਫੈਕਟ। ਨਾਲ ਹੀ ਨਾਲ ਤੁਹਾਨੂੰ ਦੱਸਦਾ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਤੁਸੀਂ ਸਿਰਫ ਆਉਣਾ ਹੈ, ਟਰੈਕਟਰ ਚੱਕਣਾ ਹੈ, ਬਾਕੀ ਸਾਰੀ ਸਿਰਦਰਦੀ ਇਹਨਾਂ ਦੀ। ਜ਼ਿਆਦਾ ਜਾਣਕਾਰੀ ਦੇ ਲਈ ਨੰਬਰ ਡਿਸਪਲੇ ਹੋ ਰਹੇ ਨੇ, ਗੱਲਬਾਤ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ।